ਕਿਹੜੀਆਂ ਸਾਵਧਾਨੀਆਂ ਨੇ ਜਿਨ੍ਹਾਂ ਦਾ ਧਿਆਨ ਰੱਖਣ ਨਾਲ ਤੁਸੀਂ ਜਾਦੂ ਟੂਣੇ ਅਤੇ ਕਿਸੇ ਦੁਆਰਾ ਕੀਤੇ ਗਏ ਤੰਤਰ ਮੰਤਰ ਤੋਂ ਆਪਣਾ ਬਚਾਅ ਕਰ ਸਕਦੇ ਹੋ? ਉਹ ਕਿਹੜੀਆਂ ਗੱਲਾਂ ਨੇ ਜਿਨ੍ਹਾਂ ਕਰਕੇ ਸਾਡੇ ਤੋਂ ਗਲਤੀ ਹੋ ਜਾਂਦੀ ਹੈ ਅਤੇ ਅਸੀਂ ਅਣਜਾਣੇ 'ਚ ਨੈਗੇਟਿਵ ਚੀਜ਼ ਦੇ ਸ਼ਿਕਾਰ ਹੋ ਜਾਂਦੇ ਹਾਂ? ਪੀਰਾਂ ਦੀ ਇਬਾਦਤ ਚੈਨਲ ਦੇਖ ਰਹੇ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਰੱਬ ਦੀ ਬਣਾਈ ਇਸ ਕਾਇਨਾਤ ਵਿੱਚ ਜਿੱਥੇ ਸਾਧੂ ਸੰਤ ਤੇ ਪੀਰ ਫਕੀਰ ਹੋਏ ਨੇ, ਉੱਥੇ ਹੀ ਭੂਤ ਪ੍ਰੇਤ, ਜਿੰਨ, ਚੁੜੇਲਾਂ ਅਤੇ ਤੰਤਰ ਮੰਤਰ, ਜਾਦੂ ਟੂਣਾ ਕਰਨ ਵਾਲੇ ਮਾੜੇ ਲੋਕ ਵੀ ਮੌਜੂਦ ਨੇ। ਇਹ ਜਾਦੂ ਟੂਣਾ ਕਰਨ ਵਾਲੇ ਜਾਦੂਗਰ ਲੋਕ ਜਾਂ ਕਾਲਾ ਇਲਮ ਕਰਾਉਣ ਵਾਲੇ ਲੋਕ ਸਾਡੇ ਨਾਲ ਐਨੇ ਘੁਲੇ ਮਿਲੇ ਹੁੰਦੇ ਨੇ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਇਹ ਸਾਡੇ ਤੇ ਲੁੱਕ ਕੇ ਵਾਰ ਕਰ ਜਾਂਦੇ ਨੇ ਤੇ ਸਾਡੇ ਸਾਰੇ ਚੰਗੇ ਭਲੇ ਚੱਲ ਰਹੇ ਕੰਮ ਵਿਗੜਨ ਲੱਗ ਜਾਂਦੇ ਨੇ। ਇਹਨਾਂ ਚੀਜ਼ਾਂ ਤੋਂ ਬਚਣਾ ਬਹੁਤ ਜ਼ਰੂਰੀ ਹੈ ਅਤੇ ਅੱਜ ਦੀ ਵੀਡੀਓ 'ਚ ਜੋ ਅਸੀਂ ਪੰਜ ਸਾਵਧਾਨੀਆਂ ਦੱਸਣ ਜਾ ਰਹੇ ਹਾਂ, ਉਹਨਾਂ ਨੂੰ ਤੁਸੀਂ ਆਪਣੀ ਰੂਟੀਨ ਲਾਈਫ ਦਾ ਹਿੱਸਾ ਬਣਾ ਲੈਣਾ ਹੈ। ਜੇਕਰ ਖੁਦ ਪਰਹੇਜ਼ ਕਰਾਂਗੇ ਤੇ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਕੋਈ ਵੀ ਸਾਡਾ ਕੁਝ ਨਹੀਂ ਵਿਗਾੜ ਸਕਦਾ। ਸੋ ਸੰਗਤ ਜੀ, ਉਹ ਕਿਹੜੀਆਂ ਪੰਜ ਗੱਲਾਂ ਨੇ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ ਹੈ? ਤਾਂ ਪਹਿਲੀ ਗੱਲ ਇਹ ਜੋ ਤੁਸੀਂ ਹਮੇਸ਼ਾ ਧਿਆਨ 'ਚ ਰੱਖਣੀ ਹੈ ਕਿ ਕਦੇ ਵੀ ਚੁਰਸਤੇ ਵਿੱਚ ਜੇਕਰ ਕੋਈ ਚੀਜ਼ ਜਾਂ ਕਿਸੇ ਨੇ ਕੋਈ ਉਤਾਰਾ ਕਰਕੇ ਰੱਖਿਆ ਹੋਇਆ ਹੈ ਤਾਂ ਉਸ ਚੁਰਾਹੇ 'ਚ ਪਈ ਚੀਜ਼ ਦੇ ਉੱਪਰੋਂ ਨਹੀਂ ਟੱਪਣਾ, ਉਸ ਦੇ ਉੱਪਰੋਂ ਨਹੀਂ ਲੰਘਣਾ, ਸਾਈਡ ਤੋਂ ਦੀ ਲੰਘ ਜਾਣਾ ਹੈ ਤੇ ਨਾ ਹੀ ਕਦੇ ਆਪਣਾ ਸਕੂਟਰ ਜਾਂ ਕਾਰ ਉਸ ਉੱਪਰੋਂ ਦੀ ਲੰਘਾਉਣੀ ਹੈ। ਸੰਗਤ ਜੀ, ਜੋ ਵੀ ਉਤਾਰੇ ਜਾਂ ਭੂਤ ਪ੍ਰੇਤਾਂ, ਜਾਦੂ ਟੂਣੇ ਦੇ ਜਾਂ ਨਜ਼ਰ ਉਤਾਰਾਂ ਦੇ ਉਪਾਅ ਕੀਤੇ ਜਾਂਦੇ ਨੇ ਤਾਂ ਉਹ ਸਾਰੇ ਸਿਰ ਤੋਂ ਵਾਰ ਕੇ ਬੀਆਬਾਨ ਜਾਂ ਚੁਰਸਤੇ 'ਚ ਸਿੱਟੇ ਜਾਂਦੇ ਨੇ। ਇਹ ਇਸ ਤਰ੍ਹਾਂ ਹੈ ਕਿ ਜਿਵੇਂ ਕਿਸੇ ਬੁਰੀ ਚੀਜ਼ ਨੂੰ ਆਪਣੇ ਗਲੋਂ ਲਾਹ ਕੇ ਚੁਰਸਤੇ ਤੇ ਛੱਡ ਆਉਣਾ, ਉੱਥੋਂ ਉਹ ਅੱਗੇ ਕਿਸੇ ਹੋਰ ਕੋਲ ਚਲੀ ਜਾਵੇ। ਚੁਰਾਹਾ ਉਹ ਥਾਂ ਹੁੰਦੀ ਹੈ ਜਿੱਥੋਂ ਚਾਰ ਰਸਤੇ ਨਿਕਲਦੇ ਨੇ ਅਤੇ ਚੁਰਾਹੇ ਦੇ ਸੈਂਟਰ 'ਚ ਇੱਕ ਐਸਾ ਪੁਆਇੰਟ ਹੁੰਦਾ ਹੈ ਜਿੱਥੇ ਛੱਡੀ ਗਈ ਚੀਜ਼ ਉੱਥੇ ਹੀ ਕੈਦ ਜਾਂ ਫਸ ਕੇ ਰਹਿ ਜਾਂਦੀ ਹੈ। ਜਦ ਤੱਕ ਉਸ ਦੇ ਉੱਪਰੋਂ ਕੋਈ ਟੱਪਦਾ ਨਹੀਂ, ਤਦ ਤੱਕ ਉਹ ਉੱਥੇ ਹੀ ਫਸੀ ਰਹਿੰਦੀ ਹੈ। ਇਸ ਲਈ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਕਦੇ ਵੀ ਜਾਣਬੁੱਝ ਕੇ ਜਾਂ ਮਜ਼ਾਕ ਦੀ ਨੀਅਤ ਨਾਲ ਵੀ ਚੁਰਾਹੇ 'ਚ ਰੱਖੇ ਸਮਾਨ ਨੂੰ ਠੋਕਰ ਨਹੀਂ ਮਾਰਨੀ ਤੇ ਨਾ ਹੀ ਉਸ ਦੇ ਉੱਪਰੋਂ ਟੱਪਣਾ ਹੈ। ਦੂਜੀ ਗੱਲ ਸੰਗਤ ਜੀ ਜੋ ਤੁਸੀਂ ਧਿਆਨ 'ਚ ਰੱਖਣੀ ਹੈ ਕਿ ਕਿਸੇ ਵੀ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦੇ ਘਰ ਜਾ ਕੇ ਮੀਟ ਮੱਛੀ ਜਾਂ ਸ਼ਰਾਬ ਦਾ ਸੇਵਨ ਨਹੀਂ ਕਰਨਾ ਹੈ। ਕੋਸ਼ਿਸ਼ ਕਰੋ ਕਿ ਸ਼ਾਕਾਹਾਰੀ ਜੀਵਨ ਅਪਣਾਓ ਤੇ ਧਿਆਨ ਬੰਦਗੀ ਵਾਲੇ ਪਾਸੇ ਲੱਗੋ, ਪਰ ਜੇਕਰ ਕਿਸੇ ਨੇ ਖਾਣੇ ਤੇ ਬੁਲਾਇਆ ਹੈ ਤਾਂ ਕਦੇ ਵੀ ਉੱਥੇ ਜਾ ਕੇ ਮੀਟ ਮੱਛੀ ਜਾਂ ਸ਼ਰਾਬ ਨਾ ਪੀਵੋ, ਕਿਉਂਕਿ ਸੰਗਤ ਜੀ ਕਿਸੇ ਹੋਰ ਚੀਜ਼ ਤੇ ਜਾਦੂ ਟੂਣਾ ਕਰਨ ਨਾਲੋਂ ਮੀਟ ਸ਼ਰਾਬ ਤੇ ਜੋ ਜਾਦੂ ਟੂਣਾ ਕੀਤਾ ਜਾਂਦਾ ਹੈ ਉਹ ਬਹੁਤ ਹੀ ਖਤਰਨਾਕ ਅਤੇ ਘਾਤਕ ਹੁੰਦਾ ਹੈ। ਇਹ ਬਹੁਤ ਛੇਤੀ ਬੰਦੇ ਨੂੰ ਬਰਬਾਦ ਕਰ ਦਿੰਦਾ ਹੈ। ਜਦੋਂ ਕੋਈ ਐਸਾ ਮੀਟ ਮੱਛੀ ਖਾ ਲੈਂਦਾ ਹੈ ਜਾਂ ਸ਼ਰਾਬ ਪੀ ਲੈਂਦਾ ਹੈ ਜਿਸ ਤੇ ਕੋਈ ਗੰਦੀ ਤਾਂਤਰਿਕ ਕਿਰਿਆ ਕੀਤੀ ਹੋਵੇ, ਤਾਂ ਉਹ ਆਦਮੀ ਵਾਰ-ਵਾਰ ਸ਼ਰਾਬ ਪੀਂਦਾ ਹੈ ਤੇ ਦਿਨੋਂ ਦਿਨ ਸ਼ਰਾਬ ਪੀਣ ਦੀ ਆਦਤ ਉਸ ਦੀ ਵੱਧਦੀ ਜਾਂਦੀ ਹੈ ਅਤੇ ਉਸ ਦੇ ਅੰਦਰ ਮੌਜੂਦ ਬੁਰੀ ਚੀਜ਼ ਹੋਰ ਤਾਕਤਵਰ ਹੁੰਦੀ ਜਾਂਦੀ ਹੈ। ਸੋ ਕਦੇ ਵੀ ਕਿਸੇ ਦੇ ਘਰ ਮੀਟ ਮੱਛੀ ਤੇ ਸ਼ਰਾਬ ਪੀਣ ਤੋਂ ਪਰਹੇਜ਼ ਕਰੋ।
ਤੀਜੀ ਸਾਵਧਾਨੀ ਤੁਸੀਂ ਇਹ ਰੱਖਣੀ ਹੈ ਕਿ ਕਦੇ ਵੀ ਕਿਸੇ ਅਣਜਾਣ ਵਿਅਕਤੀ ਜਾਂ ਕਿਸੇ ਐਸੇ ਰਿਸ਼ਤੇਦਾਰ ਤੋਂ ਜਿਸ ਬਾਰੇ ਤੁਹਾਨੂੰ ਸ਼ੱਕ ਹੈ ਕਿ ਉਹ ਜਾਦੂ ਟੂਣਾ ਕਰਦਾ ਹੈ ਅਤੇ ਤੁਹਾਡੀ ਤਰੱਕੀ ਤੋਂ ਜਲਦਾ ਹੈ, ਤਾਂ ਉਸ ਤੋਂ ਕਦੇ ਵੀ ਸਫੇਦ ਰੰਗ ਦੀ, ਚਿੱਟੇ ਰੰਗ ਦੀ ਮਠਿਆਈ ਲੈ ਕੇ ਨਹੀਂ ਖਾਣੀ। ਜਿੰਨੇ ਵੀ ਭੂਤ ਪ੍ਰੇਤ ਜਾਂ ਬੁਰੀਆਂ ਰੂਹਾਂ ਹੁੰਦੀਆਂ ਨੇ, ਇਹ ਚਿੱਟੀਆਂ ਚੀਜ਼ਾਂ, ਖਾਸ ਕਰ ਚਿੱਟੇ ਰੰਗ ਦੀਆਂ ਮਿੱਠੀਆਂ ਚੀਜ਼ਾਂ ਜਿਵੇਂ ਖੀਰ, ਬਰਫੀ, ਰਸਗੁੱਲੇ ਵਗੈਰਾ, ਇਹਨਾਂ ਤੇ ਬਹੁਤ ਛੇਤੀ ਆਕਰਸ਼ਿਤ ਹੁੰਦੀਆਂ ਨੇ। ਜਿੰਨੇ ਵੀ ਤਾਂਤਰਿਕ ਕਾਲਾ ਇਲਮ ਕਰਦੇ ਨੇ ਜਾਂ ਭੂਤ ਪ੍ਰੇਤਾਂ ਨੂੰ ਸੱਦਣ ਲਈ, ਉਹ ਮਿੱਠੀ ਚੀਜ਼ ਜ਼ਰੂਰ ਵਰਤਦੇ ਨੇ। ਕਿਸੇ ਦੇ ਘਰ ਜਾ ਕੇ ਹੋਰ ਕੁਝ ਖਾ ਸਕਦੇ ਹੋ, ਜਿਵੇਂ ਨਮਕੀਨ ਜਾਂ ਹੋਰ ਕੁਝ, ਪਰ ਕੋਸ਼ਿਸ਼ ਕਰੋ ਕਿ ਚਿੱਟੇ ਰੰਗ ਦੀ ਮਿੱਠੀ ਵਸਤੂ ਨਾ ਖਾਵੋ। ਚੌਥੀ ਸਾਵਧਾਨੀ ਇਹ ਕਿ ਕਦੇ ਵੀ ਸ਼ਰਾਧਾਂ ਦੇ ਦਿਨਾਂ 'ਚ ਕਿਸੇ ਦੇ ਘਰ ਜਾ ਕੇ ਭੋਜਨ ਜਾਂ ਮਠਿਆਈ ਨਾ ਖਾਵੋ, ਖਾਸ ਕਰ ਉਹਨਾਂ ਲੋਕਾਂ ਦੇ ਜਿਹੜੇ ਸ਼ਰਾਧ ਵਗੈਰਾ ਨਹੀਂ ਕਰਦੇ। ਸੰਗਤ ਜੀ, ਸ਼ਰਾਧਾਂ ਦੇ ਦਿਨਾਂ 'ਚ ਸਾਡੇ ਪਿੱਤਰ, ਸਾਡੇ ਵੱਡ ਵਡੇਰੇ ਸਾਡੇ ਘਰ ਆਉਂਦੇ ਨੇ ਤੇ ਉਹਨਾਂ ਦਿਨਾਂ 'ਚ ਸਾਡੇ ਤੋਂ ਭੋਜਨ ਆਦਿ ਗ੍ਰਹਿਣ ਕਰਨ ਲਈ ਖੜ੍ਹੇ ਰਹਿੰਦੇ ਨੇ। ਇਹ ਵੀ ਕੁਦਰਤ ਦਾ ਇੱਕ ਨਿਯਮ ਹੈ ਕਿ ਸਾਡੇ ਪਿੱਤਰ ਤੇ ਵੱਡ ਵਡੇਰੇ ਸਾਲ 'ਚ ਕੁਝ ਦਿਨਾਂ ਲਈ ਸਾਨੂੰ ਵੇਖਣ ਆਉਂਦੇ ਨੇ ਅਤੇ ਆਪਣੇ ਲਈ ਭੋਜਨ ਅਤੇ ਹੋਰ ਵਸਤੂਆਂ ਗ੍ਰਹਿਣ ਕਰਨ ਦੀ ਇੱਛਾ ਨਾਲ ਘਰ 'ਚ ਮੌਜੂਦ ਰਹਿੰਦੇ ਨੇ। ਸ਼ਰਾਧਾਂ ਤੋਂ ਬਾਅਦ ਉਹ ਵਾਪਸ ਪਿੱਤਰ ਲੋਕ 'ਚ ਚਲੇ ਜਾਂਦੇ ਨੇ। ਇਸ ਬਾਰੇ ਵਿਸਥਾਰ ਨਾਲ ਅਲੱਗ ਤੋਂ ਵੀਡੀਓ ਪਾਵਾਂਗੇ। ਸੋ ਸੰਗਤ ਜੀ, ਸ਼ਰਾਧ ਦੇ ਦਿਨਾਂ 'ਚ ਤੁਸੀਂ ਕਿਸੇ ਦੇ ਘਰ ਜਾ ਕੇ ਭੋਜਨ ਖਾਣ ਤੋਂ ਪਰਹੇਜ਼ ਕਰਨਾ ਹੈ। ਪੰਜਵੀਂ ਸਾਵਧਾਨੀ ਜੋ ਤੁਸੀਂ ਰੱਖਣੀ ਹੈ ਉਹ ਇਹ ਹੈ ਕਿ ਕਦੇ ਵੀ ਜੇਕਰ ਕਿਤੇ ਟੋਣਾ ਕੀਤਾ ਹੋਵੇ ਜਾਂ ਘਰ ਦੇ ਬਾਹਰ ਕੋਈ ਐਸਾ ਸਮਾਨ ਰੱਖਿਆ ਮਿਲੇ ਜਿਸ ਤੇ ਤੁਹਾਨੂੰ ਸ਼ੱਕ ਆਉਂਦਾ ਹੋਵੇ ਕਿ ਇਹ ਜਾਦੂ ਟੂਣਾ ਹੋ ਸਕਦਾ ਹੈ, ਤਾਂ ਉਸ ਸਮਾਨ ਨੂੰ ਆਪਣੇ ਨੰਗੇ ਹੱਥਾਂ ਨਾਲ ਛੂਹਣਾ ਨਹੀਂ ਹੈ ਜਾਂ ਪੈਰ ਨਾਲ ਠੋਕਰ ਨਹੀਂ ਮਾਰਨੀ ਹੈ। ਕਿਸੇ ਵੀ ਤਰ੍ਹਾਂ ਉਹ ਚੀਜ਼ ਤੁਹਾਡੇ ਸਰੀਰ ਨਾਲ ਟੱਚ ਨਹੀਂ ਹੋਣੀ ਚਾਹੀਦੀ, ਕਿਉਂਕਿ ਉਸ ਉੱਤੇ ਕੀਤੀ ਗਈ ਜਾਦੂ ਟੂਣੇ ਦੀ ਕਿਰਿਆ ਸਰੀਰ ਨਾਲ ਟੱਚ ਹੋਣ ਤੇ ਉਹ ਤੁਹਾਡੇ ਤੇ ਅਸਰ ਕਰ ਸਕਦੀ ਹੈ। ਉਸ ਨੂੰ ਕਿਸੇ ਲੱਕੜ ਦੀ ਜੀ ਸਹਾਇਤਾ ਨਾਲ ਲਿਫਾਫੇ 'ਚ ਪਾ ਕੇ ਦੂਰ ਸਿੱਟ ਆਓ ਜਾਂ ਉਸ ਤੇ ਗੰਗਾ ਜਲ ਜਾਂ ਦਮ ਦਰੂਦ ਵਾਲਾ ਪਾਣੀ ਛਿੜਕ ਕੇ ਅੱਗ ਲਗਾ ਦਿਓ। ਐਸਾ ਕਰਨ ਨਾਲ ਉਸ ਦੇ ਉੱਪਰ ਕੀਤਾ ਗਿਆ ਜਾਦੂ ਟੂਣੇ ਦਾ ਅਸਰ ਖਤਮ ਹੋ ਜਾਵੇਗਾ। ਸੰਗਤ ਜੀ, ਗੱਲਾਂ ਤਾਂ ਛੋਟੀਆਂ ਨੇ, ਪਰ ਇਹਨਾਂ ਦਾ ਜੇ ਧਿਆਨ ਨਾ ਰੱਖਿਆ ਜਾਵੇ ਤਾਂ ਇਹ ਸਾਡੀ ਜ਼ਿੰਦਗੀ ਬਰਬਾਦ ਕਰ ਸਕਦੀਆਂ ਨੇ ਤੇ ਦੁੱਖਾਂ ਕਲੇਸ਼ਾਂ ਨੂੰ ਸਾਡੇ ਘਰ ਵੜ ਸਕਦੀਆਂ ਨੇ। ਸੋ ਸਾਰੇ ਖੁਸ਼ ਰਹਿਣ, ਇਸ ਲਈ ਇਹਨਾਂ ਪੰਜ ਸਾਵਧਾਨੀਆਂ ਨੂੰ ਹਮੇਸ਼ਾ ਯਾਦ ਰੱਖੋ ਅਤੇ ਇਹਨਾਂ ਗੱਲਾਂ ਨੂੰ ਆਪਣੇ ਦੋਸਤ ਮਿੱਤਰਾਂ ਨਾਲ ਵੀ ਸ਼ੇਅਰ ਕਰੋ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।